ਹੈ ਗਰਮ ਤੇ ਚਾਹ ਪੀਣ ਲੱਗੀ ਆ ਤੇ ਇਹਦਾ ਬਿਸਤਰਾ ਵੇਖੋ।
ਮੈਨੂੰ ਠੰਡ ਲੱਗੀ।
ਹਲੇ ਇੱਧਰ ਵੀ ਤਾਂ
ਹੌਲੀ ਲੱਗਦੀ।
ਵੇਖ ਲੈ ਕੀ ਹਾਲ ਲੱਗਦਾ ਵੀ ਸਰ ਵਾਲਾ।
ਹਾਏ ਹਾਏ ਹੁਸਨ ਰਿਆ ਇਸ਼ਕ।
ਬਾਹਲੇ ਗਾਣੇ ਆਉਂਦੇ ਤੇ। Welcome to my new vlog. ਹਾਂਜੀ, ਕਿੱਦਾਂ ਸਾਰੇ? ਅੱਜ ਮੈਂ ਸਵੇਰੇ ਸਵੇਰੇ ਪਹਿਲਾਂ ਤਾਂ ਅੱਜ ਧੋਤੇ ਕੱਪੜੇ, ਵੇਖੋ ਸਾਰੇ ਸਾਰੇ ਪਏ ਸੀ ਕੱਪੜੇ ਧੋਣ ਵਾਲੇ ਦੋ ਦਿਨਾਂ ਤੋਂ। ਇੱਕ ਤਾਂ ਮੀਂਹ ਪੈ ਗਿਆ ਪਰਸੋਂ, ਤਾਂ ਨੀ ਧੋਤੇ ਗਏ। ਕੱਲ੍ਹ ਸਾਰੀ ਦਿਹਾੜੀ ਲਾਈਟ ਨਹੀਂ ਆਈ ਪਾਣੀ ਨਾ ਹੋਣ ਕਾਰਨ। ਤੇ ਸਵੇਰੇ ਅੱਜ ਮੈਂ ਉੱਠਦਿਆਂ ਸਾਰੀ ਪਹਿਲਾਂ ਕੱਪੜੇ ਧੋਤੇ ਤੇ ਰੀਤੂ ਨੇ ਬਾਥਰੂਮ ਵਗੈਰਾ ਸਾਫ਼ ਕੀਤੇ, ਕਿਉਂਕਿ ਉੱਧਰ ਮਿੱਟੀ ਮੁੱਟੀ ਬਹੁਤ ਗਈ ਸੀ। ਪਤਾ ਨਹੀਂ ਕਿੱਧਰ ਗਈ ਆ ਰੀਤੂ, ਸ਼ਾਇਦ ਅੰਦਰ ਹੋਣੀ ਦੂਜੇ ਕਮਰੇ 'ਚ। ਪਰ ਹਾਲੇ ਵਿਹੜਾ ਸਾਫ਼ ਕਰਨ ਵਾਲਾ ਪਿਆ ਵਾ, ਬੋਕਰ ਮਾਰਨੀ ਆ। ਸਵੇਰੇ ਉੱਠ ਕੇ ਮੈਂ ਸਿਰਫ ਗਲੀ 'ਚ ਹੀ ਮਾਰੀ ਆ। ਤੇ ਰਹਿਮਤ ਹੁਣੇ ਉੱਠਿਆ ਤੇ ਹੁਣੇ ਆਂਦਾ, ਮੰਮੀ ਟੀਵੀ ਲਾ ਦੇ। ਕੱਲ੍ਹ ਸਾਰੀ ਦਿਹਾੜੀ ਟੀਵੀ ਨਹੀਂ ਨਾ ਮਿਲਿਆ ਇਹਨੂੰ ਵੇਖਣ ਨੂੰ, ਲਾਈਟ ਨਾ ਹੋਣ ਕਰਕੇ ਮੈਂ ਟੀਵੀ ਨਹੀਂ ਲਾ ਕੇ ਦਿੱਤਾ। ਮੈਂ ਕਿਹਾ ਇਨਵਰਟਰ ਲੋ ਨਾ ਹੋ ਜੇ, ਲਾਈਟ ਦਾ ਕੀ ਪਤਾ ਆਉਣੀ ਹੈ ਕਿ ਨਹੀਂ ਆਉਣੀ ਹੈ, ਕਿਉਂਕਿ ਖਰਾਬ ਸੀ ਨਾ ਲਾਈਟ। ਰਹਿਮਤ ਵੇਖੋ ਕਿਹੜੇ ਸਟਾਈਲ ਨਾਲ ਬੈਠਾ ਨਾ, ਟੀਵੀ ਵੇਖੀ ਜਾਂਦਾ।
ਮੰਮਾ ਦੀਦੀ ਕੀ ਜਾਂਦੀ ਜਾਂਦੀ ਹੈ ਕਹਾਂ
ਇਹ ਉਹਨੂੰ ਪਤਾ ਲੱਗ ਗਿਆ।
ਕਹਾਂ
ਉਹ ਵੇਖ ਲਓ, ਦੀਦੀ ਰੋਈ ਜਾਂਦੀ ਰਹਿਮਤ ਦੀ, ਇਹਨੂੰ ਦੀਦੀ ਕਹਿੰਦਾ ਹੁੰਦਾ।
ਦੀ ਲਾਈ ਜਾਂਦੀ ਆ ਕੋ ਉਹ ਪਾਲੀ ਫੂਲ।
ਖਲਾਰਾ ਪਿਆ ਹਲੇ ਚੱਕਣ ਤੋਂ ਵੀ, ਕਿਉਂਕਿ ਸਵੇਰੇ ਸਵੇਰੇ ਹਲੇ ਬਾਹਰ ਹੀ ਕੱਪੜੇ ਵਗੈਰਾ ਧੋਤੇ ਆ ਤੇ ਬਾਥਰੂਮ ਵਗੈਰਾ ਧੋਤੇ ਆ, ਬਾਕੀ ਉਵੇਂ ਹੀ ਪਿਆ।
ਨਹੀਂ ਆ ਇਹਦੀ ਬਾਲ।
ਤੇ ਇਹ ਵੀ ਹੁਣੇ ਹੀ ਉੱਠਿਆ ਵਾ ਤੇ ਮੈਂ ਕਿਹਾ ਚੱਲ ਅੰਦਰ ਟਿਕ ਜੂਗਾ ਬਾਹਰ, ਕਿਉਂਕਿ ਹਲੇ ਧੁੱਪ ਨਹੀਂ ਨਾ ਇੰਨੀ ਨਿਕਲੀ, ਫਿਰ ਸਾਡਾ ਤਾਂ ਫਿਰ ਵੀ ਅੰਦਰ ਆਵੇ ਇੱਥੇ ਆ ਗਈ ਆ ਹੁਣ ਧੁੱਪ। ਤੇ ਉਸ ਤੋਂ ਬਾਅਦ ਫੇਸ ਤੇ ਹੀ ਆਉਣੀ ਰਹਿਮਤ ਦੇ, ਇੱਥੇ ਧੁੱਪ ਆ ਜਾਂਦੀ ਆ ਅੰਦਰ ਹੀ। ਇਹਨਾਂ ਨਾਲ ਚੱਲ ਇਹ ਵੀ ਅੰਦਰ ਟਿਕਿਆ ਰਹਿੰਦਾ ਵਾ, ਵੇਖੀ ਜਾਂਦਾ ਇਹਨੇ ਸਵੇਰੇ ਲਾ ਲਈ। ਬਾਕੀ ਆਪਾਂ ਕਰਦੇ ਹਾਂ ਹੌਲੀ ਹੌਲੀ ਹੁਣ ਸਫਾਈ। ਪਹਿਲਾਂ ਤਾਂ ਮੈਂ ਰੋਟੀ ਦਾ ਪ੍ਰਬੰਧ ਕਰਦੀ ਹਾਂ, ਰੋਟੀ ਬਣਾਉਂਦੇ ਆ ਪਹਿਲਾਂ, ਫਿਰ ਕਰਦੇ ਹਾਂ ਸਫਾਈ। ਆਹ ਵੇਖ ਲਓ, ਮੈਂ ਕਿਹਾ ਨਾ ਇਹ ਚਾਹ ਦੋ ਤਿੰਨ ਵਾਰ ਪੀਂਦੀ ਹੋਣੀ, ਇਹਨੇ ਫਿਰ ਚਾਹ ਰੱਖੀ ਪਈ ਹੈ ਗਰਮ ਤੇ ਚਾਹ ਪੀਣ ਲੱਗੀ ਆ।
ਮੈਨੂੰ ਠੰਡ ਲੱਗੀ।
ਤੇ ਇਹਦਾ ਬਿਸਤਰਾ ਵੇਖੋ।
ਹਲੇ ਇੱਧਰ ਵੀ ਧੁੱਪ ਆ ਜਾਂਦੀ ਆ ਆਪਣੇ ਅੰਦਰ ਹਨਾ, ਸਾਹਮਣੇ ਹੀ, ਦੋਵਾਂ ਕਮਰਿਆਂ 'ਚ ਆ ਜਾਂਦੀ। ਚੱਲ ਵਧੀਆ ਸਗੋਂ।
ਹੂੰ
ਦੂਜਾ ਮੈਂ ਵੀ ਮੈਂ ਕਿਹਾ ਚੱਲ ਰੋਟੀ ਦਾ ਪ੍ਰਬੰਧ ਕਰਦੇ ਆ, ਕਿਉਂਕਿ ਰਾਤੀ ਅਸੀਂ ਬਣਾਏ ਸੀ ਕੱਦੂ ਤੇ ਉਹ ਪਤਾ ਨਹੀਂ ਕਾਹਤੋਂ ਕੌੜੇ ਬਣ ਗਏ।
ਉਹ ਬਾਬਾ ਗੱਜੂ ਹੋ ਗਿਆ ਇਹਨਾਂ ਦੇ ਘਰੇ, ਕੌੜੇ ਬਣਾ ਦੇ ਕੱਦੂ।
ਹੋਰ ਫਿਰ ਉਵੇਂ ਹੀ ਸਿੱਟੇ ਰਾਤੀ ਵਾਹਵਾ, ਹਲੇ ਕੱਲ ਦੇ ਆਲੂ ਮਟਰ ਵਾਲੀ ਸਬਜ਼ੀ ਪਈ ਸੀ, ਫਿਰ ਉਸੇ ਨਾਲ ਖਾਧੀਆਂ।
ਤੇ ਜੇ ਮੈਂ ਜੇ ਮੈਂ ਡੋਲ ਦਿੰਦੀ ਫਿਰ ਬੂਥੀ ਵੇਖ ਕਿਵੇਂ ਦੀ ਬਣਨੀ ਸੀ ਹਨਾ।
ਨਾ ਮੈਂ ਡੋਲ ਦਿੰਦੀ, ਮੈਂ ਤੈਨੂੰ ਕਿਹਾ ਸੀ ਰੱਖੀ ਆਲੂ ਮਟਰ ਮੈਂ ਖਾਊਂਗੀ।
ਖਾ ਲੈ।
ਹੂੰ, ਉਸੇ ਨਾਲ ਹੀ ਖਾਧੀਆਂ ਫਿਰ ਸਾਰਿਆਂ ਨੇ, ਪੀਣੀਆਂ।
ਚਾਹ ਪੀਣੀ ਕਿ ਨਹੀਂ? ਮੈਂ ਹੁਣੇ ਤਾਂ ਮੈਨੂੰ ਹੀ ਕਹਿੰਦੀ ਸੀਗੀ ਵੀ ਦੋ ਤਿੰਨ ਇੰਡੀਆ ਤੇ ਆਪ।
ਨਹੀਂ ਹੁਣ ਮੈਂ ਕਿਹਾ ਚਲੋ ਕੀਤੀ ਹੈ ਗਰਮ ਤੇ ਮੈਂ ਵੀ ਪੀ ਲੂੰਗੀ।
ਮੇਰੇ ਨਾ ਪੈਰ ਬੂਟ ਗਿੱਲੇ ਸਾਰੇ ਹੋ ਗਏ ਸੀ, ਫਿਰ ਮੈਂ ਹੁਣ ਬੂਟ ਲਾਏ ਤੇ ਮੈਨੂੰ ਠੰਡ ਲੱਗੀ।
ਤੇ ਤੈਨੂੰ ਸਗੋਂ ਲਾਉਣੀ ਚਾਹੀਦੀ ਸੀ ਬੂਟ। ਮੈਂ ਵੀ ਟੋਪੀ ਲੈਣ ਗਈ ਸੀ ਤੇ ਰਹਿਮਤ ਨੂੰ ਉਹ ਕਰਕੇ ਤੇ ਫਿਰ ਮੈਂ ਫਿਰ ਉਵੇਂ ਮੁੜੀ ਵੇਖ ਕੇ। ਸਬਜ਼ੀ ਸਾਰੀ ਖਰਾਬ ਹੋ ਗਈ, ਹੁਣ ਪਤਾ ਨਹੀਂ ਕੀ ਬਣਾਉਣਾ ਵਾ, ਕਾਹਦੇ ਨਾਲ ਖਾਣੀਆਂ ਰੋਟੀਆਂ।
ਸਬਜ਼ੀ ਬਣਾ ਲਾ ਕੋਈ ਵਧੀਆ।
ਮੁੜ ਕੇ ਫੇਰ ਮੁੜ ਕੇ ਰਾਤ ਨੂੰ ਫੇਰ ਜੱਬ ਹੋਣਾ ਵਾ।
ਕੀ ਰਾਤ ਨੂੰ ਇੱਕ ਟਾਈਮ ਬਣਾ ਲਈ ਕਿ ਦੋ ਦੋ ਵਾਰੀ ਕੋਲ ਥੋੜੀ ਬਣਾਉਣੀ ਆ?
ਸਵੇਰੇ ਸਵੇਰੇ ਫਿਰ ਪਰਸੋਂ ਫੇਰ ਸਵੇਰੇ ਬਣਾਉਣੀ ਪੈਣੀ, ਸਵੇਰੇ ਸਵੇਰੇ ਨਹੀਂ ਨਾ ਬਣਾਈ ਜਾਂਦੀ ਸਬਜ਼ੀ, ਸਗੋਂ ਸ਼ਾਮਾਂ ਨੂੰ ਬਣ ਜਾਂਦੀ ਹੈ। ਹੁਣ ਮੇਰਾ ਇਰਾਦਾ ਸੀ ਕੋਈ ਪਰੌਂਠੇ ਵਗੈਰਾ ਬਣਾ ਲੈਂਦੀ ਕਾਹੇ ਦੇ, ਜਿਵੇਂ ਮੂਲੀਆਂ ਦੇ, ਆਲੂਆਂ।
ਐ ਕਰ, ਕਾਹਦੇ ਬਣਾਏਂਗੀ? ਆਲੂਆਂ ਦੇ ਬਣਾ ਲਾ।
ਆਲੂ ਮੁੜ ਕੇ ਬਾਲਣੇ ਵਾਲੇ ਹਲੇ ਪਏ ਆਲੂ ਤਾਂ।
ਤੂੰ ਤਾਂ ਕਿਸੇ ਪਾਸੇ ਨਹੀਂ ਲੱਗਣਾ, ਫੜ ਤੂੰ ਚਾਹ ਤੇ ਪੀ ਲਾ, ਚਾਹ ਹੀ ਪੀ ਲਾ, ਰੋਟੀ ਰਹਿਣ ਦੇ ਖਾਣ ਨੂੰ।
ਹੋਰ ਚੰਗਾ। ਮੈਂ ਤੇ ਰਹਿਮਤ ਨਾ ਆਏ ਆ ਤੇ ਰੀਤੂ ਤਾਂ ਹਲੇ ਫੋਨ ਹੀ ਚਲਾਈ ਜਾਂਦੀ ਉੱਥੇ ਖੜੀ ਵੀ, ਹਲੇ ਵੀ ਨਹਾਉਣ ਨੂੰ ਜੀ ਨਹੀਂ ਕਰਦਾਗਾ, ਤਿੰਨ ਦਿਨ ਹੋ ਗਏ ਇਹਨੂੰ ਨਹਾਤੇ ਨੂੰ। ਹਨਾ ਰੀਤੂ? ਨਹੀਂ ਨਹਾ ਲਾ ਕਿ ਜਦੋਂ ਪਾਣੀ ਠੰਡਾ ਹੋ ਗਿਆ ਉਦੋਂ ਨਹਾਉਣਾ। ਜੀ ਨਹੀਂ ਕਰਦਾ ਪਿਆ ਇਹਦਾ ਨਹਾਉਣ ਨੂੰ, ਵੇਖ ਲਓ ਤਰਲਿਆਂ ਨਾਲ ਨਹਾਉਂਦੀ ਆ ਹਲੇ ਵੀ।
ਤੈਨੂੰ ਪਤਾ ਮਸਾਂ ਕਿਤੇ ਮੇਰਾ ਨਹਾਉਣ ਨੂੰ ਮਨ ਕੀਤਾ ਤੇ ਮੈਨੂੰ ਰੋਕੋ ਨਾ ਹੁਣ।
ਹੂੰ ਹੂੰ
ਉਹ ਵੀ ਨੀ ਨਹਾਉਣ ਨੂੰ ਜੀ ਕਰਦਾ ਮੇਰਾ।
ਠੀਕ ਆ
ਨਹਾਉਣਾ ਨਹੀਂ ਸੀ ਅੱਜ ਮੈਂ, ਉਹ ਮੇਰੇ ਵਾਲ ਜ਼ਿਆਦਾ ਗੰਦੇ ਹੋ ਗਏ ਸੀ, ਨਹਾਉਣਾ ਪਿਆ।
ਠੀਕ ਆ। ਟੱਬ 'ਚ ਹੀ ਪਾ ਲੈਣਾ ਸੀ ਨੀ ਪਾਣੀ। ਹੈਂ
ਹਾਏ ਤੂੰ ਨਹਾਈ ਦੇ ਜੇ ਨਹਾਉਣ ਲੱਗੀ ਤੇ ਮੈਨੂੰ ਕਹਿ।
ਬਕਵਾਸ ਨਾ ਕਰ। ਰਹਿਣ ਤਾਂ ਵਿਚਾਰਾ ਨਹਾ ਕੇ ਵੇਖੀ। ਓਏ ਓਏ ਸਰਮਾ ਪਾਇਆ ਰੋਂਦਾ ਬਹੁਤ ਆ।
ਵੀ ਤੂੰ ਬਬਲੂ ਸਬਜ਼ੀ ਦਾ ਪੁੱਛਦਾ ਸੀ।
ਹੂੰ
ਆਏ ਨਹੀਂ, ਮੈਂ ਤਾਂ ਆਪ ਨੀ ਰੋਟੀ ਖਾਧੀ ਗੀ।
ਮੈਂ ਕੀ ਕਰਾਂ,
ਮੇਰੇ ਚਾਰ ਨਾਲ ਇੱਕ ਰੋਟੀ ਮਸਾਂ ਹੀ ਧੱਕੋ ਧੱਕੀ ਲੰਘੀ।
ਮੈਂ ਕਿਆ ਕਰੂੰ।
ਜੀ ਨੀ ਕੀਤਾ ਨੀ ਖਾਣ।
ਹੁਣ ਮੈਂ ਦਾਲ ਬਣਾਉਣ ਲੱਗੀ ਆ ਵੇ।
ਤੇ ਦਾਲ ਦਾ ਪਤਾ ਨੀ ਕਿਹੜੇ ਚੁੱਬੜਿਆਂ ਨੂੰ ਬਾਨੀ ਆ।
ਬਬਲ ਦੇ ਆਉਂਦੇ ਤੀਕ ਤਾਂ, ਬਬਲ ਦੇ ਆਉਣ ਤੀਕ ਬਣ ਜਾਣੀ ਆ, ਦਾਲ ਰੱਖੀ ਆ।
ਲੈ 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 ਲੈ, ਹਰੀ ਮੂੰਗੀ ਧਰਨੀ ਆ ਨਾ, ਫੇਰ ਨੀ ਬਣਦੀ ਅਜੇ ਚਾਰ ਘੰਟੇ
ਹਾਂ ਹਾਂ ਕੋਈ ਚੱਕਰ ਨਹੀਂ। ਹੁਣ ਮੈਂ ਕਹੂੰਗੀ ਫਿਰ ਉਹਨਾਂ ਟਾਈਮ ਬੈਠਾ ਰਹਿ।
ਬੈਠਾ ਰਹਿ। ਕੋਈ ਕੋਈ ਨੀ, ਤੂੰ ਆਲੂ ਵੜੀਆਂ ਬਣਾ ਦਿੰਦੀ ਸਬਜ਼ੀ, ਸਾਨੂੰ ਵਿਹਲਾ ਭੈਣ ਭਰਾਵਾਂ ਨੂੰ ਭੁੱਖੇ ਰੱਖਣਾ ਚਾਹੁੰਦੀ ਤੂੰ ਅੱਜ।
ਕੀ ਨਾਲ ਲੈਂਦੇ ਵੇਖ ਲੈ, ਮੈਂ ਦੂਜਾ ਲੂਣ ਮਿਰਚਾਂ ਵਾਲੇ ਪਰੌਂਠੇ ਲਾ ਕੇ ਖਾ ਲਏ।
ਕੌੜੀ ਲੱਗਦੀ ਹੈ।
ਵੇਖ ਲੈ ਕੀ ਹਾਲ ਲੱਗਦਾ ਤੇਰਾ,
ਘਰੇ ਬੰਦਾ ਰਹਿ ਸਕਦਾ ਜਿਵੇਂ ਮਰਜ਼ੀ, ਆਪਦਾ ਹੀ ਘਰ ਆਪਦਾ ਹੀ ਰਾਜ ਆ ਮੇਰਾ। ਪੁਸ਼ਪਾ ਸੁੱਖ।
ਵੇਖ ਲੈ ਕੀ ਹਾਲ ਇਹਦਾ।
ਨਹੀਂ, ਮੈਨੂੰ ਬਾਹਰ ਜੇ ਮੈਂ ਬਾਹਰ ਜਾਊਂਗੀ ਮੈਨੂੰ ਕਹਿਣਗੇ ਬਾਹਰ ਤਾਂ ਵਧੀਆ ਬਣ ਕੇ ਆਉਂਦੀ ਹੈ ਤੇ ਘਰੇ ਵੇਲਾ ਕੀ ਹਾਲ ਆ ਨਾ ਇਹਦਾ।
ਆਈ ਹੁੰਦਾ ਹਾਲ ਘਰੇ। ਮੈਂ ਤਾਂ ਆਪ ਮਸਾਂ ਜੀ ਨਹੀਂ ਕਰਦਾ ਸੀ ਘਰੇ, ਮੇਰਾ ਤਾਂ ਆਪ ਸਿਰ ਵੀ ਵਾਹੁਣ ਨੂੰ ਜੀ ਨਹੀਂ ਕਰਦਾ ਘਰੇ ਵੀ ਸਿਰ ਵਾਲਾ।
ਘਰੇ ਨਾਲੇ ਕਿਹੜਾ ਕਿਸੇ ਨੇ ਆਉਣਾ ਹੁੰਦਾ ਵਾ। ਹਾਏ ਹਾਏ ਹੁਸਨ ਰਿਆ ਇਸ਼ਕ।
ਬਾਹਲੇ ਗਾਣੇ ਆਉਂਦੇ ਤੇ। ਕਿੱਥੇ ਰੱਖੀ ਆ ਦਾਲ ਹਰੀ ਮੂੰਗੀ?
ਮੇਰੀ ਗੱਲ ਸੁਣੀ, ਇਹ ਨੀ ਤੂੰ ਪਤਾ ਕੀ ਕਰਨਾ ਵਾ, ਤੂੰ ਦੂਜਾ ਨੀ ਸਾਨੂੰ ਇਹ ਨੀ ਰੋਟੀਆਂ ਤਾਂ ਸਾਡੇ ਮੇਰੇ ਨਾਲ ਇਤਨਾ ਪਈਆਂ ਤੇ ਬਬਲੂ ਦੀਆਂ ਬਬਲੂ ਦੀਆਂ ਲਾਉਣੀਆਂ ਰੋਟੀਆਂ ਹਨਾ, ਤੇ ਸਾਨੂੰ ਚਾਹ ਬਣਾ ਦੀ ਨਾਲ ਚਾਹ ਤੇ ਅਸੀਂ ਚਾਰ ਨਾਲ ਖਾ ਲਾਂਗੇ ਦੋਵੇਂ।
ਹੂੰ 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 ਬਕਵਾਸ ਨਾ ਕਰੋ, ਖਾ ਲੂਗਾ ਚਾਰ ਨਾਲ।
ਤੇ ਤੇ ਤੈਨੂੰ ਨੀ ਪਤਾ ਆਦੇ ਘਰ ਵਾਲੇ ਦਾ ਫਿਕਰ ਨਹੀਂ ਹੈਗਾ ਕੋਈ ਮਾਸਾ ਵੀ?
ਫਿਕਰ ਹੋਣ ਕਰਕੇ ਦਾਲ ਰੱਖਣ ਲੱਗੀ ਆ,
ਫਿਕਰ ਲੈ ਬਾਰਾਂ ਵਜੇ ਦਾਲ ਧਰਨ ਲੱਗੀ ਆ
ਤੇ ਜਦੋਂ ਪਾਣੀ ਲੱਥੂਗਾ ਤਾਂ ਫੇਰ ਹੀ ਦਾਲ ਧਰੂੰਗੀ।
ਤੇ ਪਾਣੀ ਲਾ ਦਿੰਦੀ ਸੱਚ ਮੈਂ ਨਹਾਉਣਾ ਸੀ।
ਹਾਂ, ਹੁਣ ਵੀ ਕਹਿ ਕੇ ਲਵਾਇਆ ਵਾ ਵੀ ਪਾਣੀ ਛੂ ਛੂ ਕਰਨ ਲੱਗ ਗਿਆ, ਹੁਣ ਤਾਂ ਲਾ ਲਾ।
ਨਹੀਂ
ਦੇਖੀ ਦਾਲ ਹੋਰ ਪਾ, ਹੋਰ ਉਹ ਕਰਾਂ ਚ ਪਾਵਾਂ ਹਨਾ, ਥੋੜੀ ਹੋਊਗੀ।
ਨਹੀਂ ਠੰਡ ਲੱਗਦੀ।
ਮੁੜ ਕੇ ਕੱਲ ਨੂੰ ਵੀ ਮੈਂ ਕੱਲ ਨੂੰ ਸ਼ਾਮਾਂ ਨੂੰ ਬਣਾਉਣੀ ਹੈ ਜਾ ਕੇ ਸਬਜ਼ੀ,
ਤੂੰ ਤਾਂ ਆਲੂ ਵੜੀਆਂ ਬਣਾਉਂਦੀ ਬਣਾਉਂਦੀ ਦਾਲ ਚਾੜਦੀ।
ਕੱਲ ਨੂੰ ਬਣਾਉਂਗੀ ਕੱਲ ਨੂੰ। ਦੁਪਹਿਰ ਦਾ ਟਾਈਮ ਹੋ ਚੱਲਿਆ ਤੇ ਬਹੁਤ ਲਾਉਣ ਵਾਲਾ, ਤੇ ਮੈਂ ਉਹਦੇ ਲਈ ਮੂਲੀ ਵਾਲੇ ਪਰੌਂਠੇ ਤਿਆਰ ਕਰਨ ਲੱਗੀ ਹਾਂ, ਮੂਲੀਆਂ ਵਾਲੇ। ਸਾਨੂੰ ਤਾਂ ਨਸੀਬ ਨਹੀਂ ਹੋਈ, ਮੈਂ ਕਿਹਾ ਚੱਲ ਉਹਨੂੰ ਬਣਾ ਦਾਂ। ਪਹਿਲਾਂ ਸਾਡਾ ਇਰਾਦਾ ਸੀ ਮੇਰਾ ਤੇ ਰੀਤੂ ਦਾ ਵੀ ਦੁਪਹਿਰੇ ਬਣਾ ਕੇ ਖਾ, ਸਵੇਰੇ ਬਣਾ ਕੇ ਖਾ ਲੈਂਦੇ ਆ। ਤੇ ਫਿਰ ਮੈਂ ਤਾਂ ਦੂਜੇ ਲੂਣ ਮਿਰਚਾਂ ਵਾਲੇ ਪਰੌਂਠੇ ਬਣਾ ਲਏ, ਜਿਵੇਂ ਸਕੂਲ ਨਹੀਂ ਜਾਈਦਾ ਹੁੰਦਾ ਸੀ ਜਦੋਂ ਬਣਾਉਂਦੇ ਹੁੰਦੇ ਸੀ, ਉੱਦਾਂ ਦੇ ਬਣਾ ਲਏ ਮੈਂ ਤਾਂ। ਤੇ ਉਦੋਂ ਵੀ ਖਾ ਲਏ। ਤੇ ਮੈਂ ਕਿਹਾ ਚੱਲ ਉਹਨੂੰ ਦਾਲ ਨੂੰ ਹਾਲੇ ਟਾਈਮ ਲੱਗਦਾ, ਦਾਲ ਨਹੀਂ ਬਣਨੀ ਕਿ ਮੇਰੇ ਹਿਸਾਬ ਨਾਲ, ਕਿਉਂਕਿ ਦਾਲ ਹਰੀ ਮੂੰਗੀ ਆ ਨਾ, ਟਾਈਮ ਲੈਂਦੀ ਆ। ਤੇ ਮੈਂ ਕਿਹਾ ਚੱਲ ਇਹ ਸ਼ਾਮਾਂ ਨੂੰ ਖਾ ਲਾਂਗੇ। ਹੁਣ ਮੈਂ ਉਹਨੂੰ ਮੂਲੀਆਂ ਵਾਲੇ ਪਰੌਂਠੇ ਬਣਾ ਦਿੰਦੀ ਆ। ਉਹਦਾ ਟਾਈਮ ਸਰ ਗਿਆ, ਮੂਲੀਆਂ ਹੈ ਨਹੀਂ ਸੀ, ਥੋੜ੍ਹੀਆਂ ਸੀ। ਮੈਂ ਕਿਹਾ ਸਾਰਿਆਂ ਦਾ ਤਾਂ ਨਹੀਂ ਸਰਨਾ, ਚਲੋ ਉਹਦਾ ਤਾਂ ਸਰ ਜਾਣਾ ਇਕੱਲੇ ਦਾ। ਹੁਣ ਬਣਾਉਣੀ ਆ, ਬਸ ਆਉਣ ਵਾਲਾ ਹੋਣਾ ਵਾ। ਹੁਣ ਤਿਆਰੀ ਰੈਡੀ ਕਰਦੀ ਆ, ਇਹਦੇ ਵਿੱਚ ਲੂਣ ਮਿਰਚ ਵਗੈਰਾ ਮਸਾਲਾ ਵਗੈਰਾ ਪਾਉਂਦੀ ਆ। ਰਹਿਮਤ ਖੇਡੀ ਜਾਂਦਾ ਵਾ, ਦੇਖੋ ਰਹਿਮਤ ਖੇਡੀ ਜਾਂਦਾ, ਲਾ ਕੇ ਬੈਠਾ ਟੀਵੀ। ਜਦੋਂ ਵੇਖੋ ਦੀ ਇਹੀ ਵੇਖਦਾ ਰਹਿੰਦਾ, ਪਤਾ ਨਹੀਂ ਕੀ ਨਾਮ ਆ, ਸਮਝ ਹੀ ਨਹੀਂ ਆਉਂਦੀ, ਲੈਂਗੁਏਜ ਵੀ ਹੋਰ ਲਿਖੀ ਹੋਈ ਆ। ਹਾਂ ਰੀਤੂ, ਨਹਾਉਣ ਨੂੰ ਦਿਲ ਕਰ ਹੀ ਪਿਆ ਹਨਾ?
ਹੂੰ ਮਸਾਂ ਹੀ ਕੀਤਾ ਮੇਰਾ ਤਾਂ ਨਹਾਉਣ ਦਾ।
ਹੂੰ ਕਰ ਹੀ ਪਿਆ ਜੀ ਇਹਦਾ ਵੀ ਨਹਾਉਣ ਨੂੰ।
ਹੂੰ ਭੈਣੇ ਜਦੋਂ ਦਾ ਮੀਂਹ ਪਿਆ ਉਦੋਂ ਦਾ ਸੁਰਤ ਹੀ ਨਹੀਂ ਹੈਗੀ ਸੀ ਕੋਈ।
ਹੂੰ ਨਹੀਂ ਉਹ ਕੁਰਸੀ ਤੇ ਨਾ ਉਵੇਂ ਪਾਣੀ ਜਿਹਾ ਖੜਾ ਤੇ ਦੁਪਹਿਰੇ ਬਹੁਤ ਬਹਿਣ ਨੂੰ ਫਿਰਦਾ ਸੀ, ਤੇ ਉਹ ਪਾਣੀ ਉਵੇਂ ਐ ਨੀ ਵੀ ਡੋਲ ਦਈਏ ਪਰਾਂ, ਪਰ ਇੱਥੇ ਨਾ ਡੋਲੇ, ਚਿੱਕੜ ਵੱਜ ਜਾਣਾ। ਹੌਲੀ ਹੌਲੀ ਚੱਕ ਕੇ ਲੈ ਕੇ ਜਾਣਾ ਪੈਣਾ ਇਹਨੂੰ, ਉਹ ਉੱਥੇ ਬਾਥਰੂਮਾਂ ਕੋਲ ਡੋਲਣਾ ਪੈਣਾ।
ਅਸੀਂ ਇੱਥੇ ਹੀ ਡੋਲਾਂਗੇ।
ਮੈਨੂੰ ਕੀ ਹੈ, ਤੁਸੀਂ ਡੱਗਣਾ ਵਾ, ਅੱਗੇ ਘੱਟ ਚਿੱਕੜ ਵੱਜਿਆ।
ਹੂੰ
ਆਵੇ ਐ ਧੁੱਪਾਂ ਲੱਗਣਗੀਆਂ ਘੱਟੋ ਘੱਟ ਇੱਥੇ ਦਸ ਤੇ ਫੇਰ ਸੁੱਕਣਾ ਇੱਧਰਲੀ ਸਾਈਡ ਹਨਾ।
ਹੂੰ
ਉਧਰ ਤਾਂ ਸੁੱਕ ਗਿਆ, ਦੇਖਾਂ ਪਰਾਂ ਨੂੰ ਸਵੇਰੇ ਹੀ ਪੈ ਜਾਂਦੀ ਉਧਰ ਧੁੱਪ, ਤਾਂ ਕਰਕੇ ਸੁੱਕ ਗਿਆ।
ਇੱਧਰ ਨੀ ਨਾ ਪੈਂਦੀ ਹੈ ਨਾ ਧੁੱਪ, ਤਾਂ ਨਹੀਂ ਸੁੱਕਦਾ ਪਿਆ।
ਹੂੰ।
ਇੱਧਰ ਸ਼ਾਮਾਂ ਨੂੰ ਪੈਂਦੀ ਆ ਮਸਾਂ ਘੰਟਾ ਡੇਢ ਘੰਟਾ, ਉਸ ਤੋਂ ਬਾਅਦ ਫੇਰ ਛਾਂ। ਉਨੀ ਕੁ ਤਰੇਲ ਵੀ ਪੈ ਜਾਂਦੀ ਸਵੇਰੇ ਸਵੇਰੇ, ਤਾਂ ਨਹੀਂ ਸੁੱਕਦਾ ਪਿਆ। ਪਾਣੀ ਰੱਖਿਆ ਉੱਪਰ ਗਰਮ ਘਾਸ ਨੂੰ। ਹੂੰ।
ਭਾਂਡੇ ਧੋਣ ਲੱਗੀ ਆ।
ਠੀਕ ਆ।